ਸਤਿ ਸ੍ਰੀ ਅਕਾਲ ਜੀ ਭੈਣਾਂ ਤੇ ਭਰਾਵੋ, ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਭੈਣਾਂ ਭਰਾਵਾਂ ਨੂੰ, ਛੋਟਿਆਂ ਵੱਡਿਆਂ ਨੂੰ, ਹਾਣਦਿਆਂ ਨੂੰ ਵਾਹਿਗੁਰੂ ਰੱਬ ਪਰਮਾਤਮਾ ਸਭ ਦਾ ਹੀ ਭਲਾ ਕਰੇ ਭਾਈ। ਕਲਯੁਗ ਦਾ ਸਮਾਂ ਆ ਔਖਾ, ਤੁਹਾਨੂੰ ਪਤਾ। ਤੇ ਭਾਈ ਇਹ ਔਖੇ ਸਮੇਂ ਵਿੱਚ ਕੋਈ ਹਾਲ ਚਾਲ ਦਿਲੋਂ ਵੀ ਬਹੁਤ ਦੁਨੀਆ ਘੱਟ ਰਹਿ ਗਈ ਹੈ ਜਿਹੜੇ ਦਿਲੋਂ ਹਾਲ ਚਾਲ ਪੁੱਛਣ, ਨਹੀਂ ਦੁਨੀਆ ਮਤਬਲ ਦੀ ਹੋ ਗਈ ਆ। ਮੈਂ ਤੁਹਾਨੂੰ ਟੌਪਿਕ ਦੀ ਗੱਲ ਕਰਨ ਲੱਗਾ ਸੀ। ਤੇ ਜਦੋਂ ਟਾਈਮ ਹੁੰਦਾ, ਵੈਸੇ ਤਾਂ ਮੈਂ ਦਿਹਾੜੀ ਠੱਪਾ ਲਾਉਣਾ ਆ, ਚਲੋ ਆਪਣੇ ਕੰਮ ਕਰਨਾ ਬਿਜ਼ੀ ਰਹੀਦਾ। ਜਦੋਂ ਫਿਰ ਇੱਦਾਂ ਮੈਂ ਨਾ ਲੋਡਿੰਗ ਅਨਲੋਡਿੰਗ ਕਰਦਾ ਹੁੰਦਾ, ਜਿੱਦਾਂ ਦੁੱਧ ਲਿਕੁਇਡ ਹੀ ਹੁੰਦਾ ਸਾਡੇ ਕੋਲ, ਲੱਸੀ ਦੁੱਧ, ਉਦੋਂ ਫਿਰ ਮੈਨੂੰ ਹੁੰਦਾ ਯਾਰ ਪੰਜ ਮਿੰਟ ਵੀਡੀਓ ਬਣਾ ਕੇ YouTube ਤੇ ਪਾ ਦਈਏ। ਇੱਕ ਤਾਂ ਦਿਲ ਦਾ, ਤੁਹਾਨੂੰ ਸੱਚੀ ਗੱਲ ਦੱਸਾਂ, ਦਿਲ ਦਾ ਗੁੱਭ ਗੁਬਾਰ ਜਿਹੜਾ ਐਵੇਂ ਵੀ ਹੁੰਦਾ, ਬੰਦਾ ਡਿਪਰੈਸ਼ਨ ਚ ਨਹੀਂ ਜਾਂਦਾ ਵੀ। ਹੋਰ ਇੱਥੇ ਤੁਹਾਨੂੰ ਮੈਂ ਦੱਸਾਂ, ਗੱਲ ਕਰਨ ਨੂੰ ਹੈ ਨਹੀਂ ਮੇਰੇ ਨਾਲ ਕੋਈ ਵੀ। ਇੱਕ ਬੰਦਾ ਆਇਆ ਸਿਰਫ, ਕੋਈ ਨਹੀਂ ਗੱਲ ਕਰਨਾ ਤਾਂ ਹੈ ਨਹੀਂ, ਦੁਨੀਆ ਤਾਂ ਬਹੁਤ ਆ, ਦੁਨੀਆ ਠੱਗੀ ਮਾਰਨ ਨੂੰ ਫਿਰਦੀ, ਚਲਾਕ ਇੰਨੀ ਆ। ਦੂਜੀ ਮੈਂ ਹੈਗਾ ਦੇਸੀ ਜਿਹਾ ਬੰਦਾ, ਤੁਹਾਨੂੰ ਦੱਸਾਂ ਪੇਂਡੂ। ਅੱਜ ਕੱਲ੍ਹ ਦੁਨੀਆ ਚਲਾਕ ਆ, ਲੋਕੀ ਲੱਭਦੇ ਆ ਜ਼ਿਆਦਾ ਫੈਸ਼ਨ ਵਾਲੇ, ਠੂਸ਼ਕ ਵੇ ਹਾਈ ਫਾਈ ਸੁਸਾਇਟੀ ਦੇ ਜਾਂ ਸ਼ਰਾਬਾਂ ਵਾਲੇ, ਗੰਦ ਪਾਉਣ ਵਾਲੇ, ਬਕਵਾਸ ਕਰਨ ਵਾਲੇ। ਤੇ ਮੇਰਾ ਫੇਰ ਮੰਡੀਰ ਦੇ ਵਿੱਚ ਜਾਂ ਉੱਦਾਂ ਦੇ ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਉਹਨਾਂ ਨਾਲ ਘੱਟ ਹੀ ਬਣਦੀ ਆ, ਜਾਂ ਜਿਹੜੇ ਠੱਗੀਆਂ ਏਜੰਟੀਬਾਜੀ ਕਰਦੇ, ਚੋਰੀਆਂ। ਇਸ ਕਰਕੇ ਭਾਈ ਆਪਣਾ ਦਿਹਾੜੀ ਠੱਪਾ ਲਾਈਦਾ ਤਾਂ ਬਸ ਰੁੱਖੀ ਮਿੱਸੀ ਖਾ ਕੇ ਤਾਂ ਸੌਂ ਜੀਦਾ ਆ। ਤੇ ਮੈਂ ਤੁਹਾਨੂੰ ਦੱਸਣ ਲੱਗਾ ਸੀ ਇੱਥੇ ਨਾ, ਜਿੱਦਾਂ ਮੈਂ ਦੁੱਧ ਲਿਆਉਣਾ, ਤੁਹਾਨੂੰ ਦੱਸਦਾ ਰਹਿੰਦਾ ਹੋਰ ਸਾਰੀਆਂ ਵੀਡੀਓਆਂ 'ਚ ਹੀ। ਆਪਣੇ ਇਕੱਲਾ ਪੰਜਾਬ 'ਚ ਹੀ ਨਹੀਂ, ਇੰਡੀਆ 'ਚ ਹੀ ਨਹੀਂ, ਮਤਲਬ ਵੀ ਲੋਕੀ ਦੁੱਧ ਪਾਉਂਦੇ, ਇਹ ਦੁੱਧ ਦੇ ਵਿੱਚ ਸੱਚ ਪਾਣੀ ਪਾਉਂਦੇ। ਇੱਥੇ ਗੋਰੇ ਵੀ ਇੱਕ ਭਰਾਵਾ ਅੱਗੇ ਦਾ ਨਾ ਥੋੜ੍ਹੇ ਦਿਨ ਹੋ ਗਏ, ਥੋੜ੍ਹੇ ਦਿਨ ਨਹੀਂ, ਵੀਹ ਪੱਚੀ ਦਿਨ ਹੋ ਗਏ, ਇੱਕ ਗੋਰਾ ਫੜ ਲਿਆ ਮੈਂ ਪਾਣੀ ਪਾਉਂਦਾ। ਤੇ ਗੋਰਾ ਫੜ ਲਿਆ ਪਾਣੀ ਪਾਉਂਦਾ। ਉਹਨੂੰ ਮੈਂ ਕਈ ਵਾਰੀ ਵੀ ਜਿੱਦਾਂ ਅੱਗੇ ਵੀ ਮੈਨੂੰ ਸ਼ੱਕ ਪਈ ਸੀ, ਹੋਰ ਡਰਾਈਵਰ ਵੀ ਜਿੱਦਣ ਮੈਂ ਛੁੱਟੀ ਤੇ ਹੁੰਨਾ ਜਾਂ ਤਾਂ ਮੇਰਾ ਗੇੜਾ ਚੇਂਜ ਹੁੰਦਾ, ਉਹਨੂੰ ਕਹਿੰਦੇ ਰਹਿੰਦੇ ਆ, ਉਹਨਾਂ ਨੂੰ ਵੀ ਇੱਦਾਂ ਲੋਕਾਂ ਨੇ ਗੱਲ ਕੀਤੀ ਦੂਜਿਆਂ ਡਰਾਈਵਰਾਂ ਨੇ ਵੀ ਯਾਰ ਇਹ ਆਹ ਫਲਾਨੀ ਡੇਅਰੀ ਵਾਲਾ ਨਾ, ਗੋਰੇ ਦੀ ਗੱਲ ਕਰਦਾ, ਆਪਣਾ ਬੰਦਾ ਨਹੀਂ, ਉਹ ਪਾਣੀ ਪਾਉਂਦਾ। ਤਾਂ ਉਹਨੂੰ ਅਸੀਂ ਜਿੱਦਾਂ ਚੇਤਾਵਨੀ ਜਿਹੀ ਦਿੱਤੀ ਸੀ ਵੀ ਭਰਾਵਾ ਸਾਡੀ ਵੀ ਜ਼ਿੰਮੇਵਾਰੀ ਆ, ਅਸੀਂ ਕੰਮ ਕਰਦੇ ਭਾਵੇਂ ਡਰਾਈਵਰ ਆ, ਜਦੋਂ ਦੁੱਧ ਤੂੰ ਸਾਨੂੰ ਦੇ ਤਾ, ਅੱਗੇ ਫਿਰ ਸਾਡੀ ਜ਼ਿੰਮੇਵਾਰੀ ਆ, ਉਹਨਾਂ ਨੇ ਸਾਨੂੰ ਪੁੱਛਗਿੱਛ ਕਰਨੀ। ਸੈਂਪਲ ਬਹੁਤ ਭਰਦੇ, ਚੈਕਿੰਗ ਬਹੁਤ ਆ ਇੱਥੇ, ਲੱਦਣ ਵੇਲੇ, ਲਾਹੁਣ ਵੇਲੇ, ਪੰਜਾਹ ਤਰ੍ਹਾਂ ਦੇ ਅਗਲਿਆਂ ਨੇ ਜੋ, ਕਿਉਂਕਿ ਜਦੋਂ ਦੁੱਧ ਦੇ ਤਾ ਫਿਰ ਸਾਡਾ ਜ਼ਿੰਮੇਵਾਰੀ ਹੁੰਦੀ ਡਰਾਈਵਰ ਦੀ, ਅਗਲਿਆਂ ਕਹਿਣਾ ਤੂੰ ਪਾਣੀ ਵਾਲਾ ਦੁੱਧ ਕਿਉਂ ਚੱਕਿਆ ਸਾਨੂੰ ਨਹੀਂ। ਤੇ ਉਹਨੂੰ ਬੜੀ ਵਾਰੀ ਚੇਤਾਵਨੀ ਦਿੱਤੀ, ਉਹ ਪਾਣੀ ਪਾਉਣੋਂ ਨਹੀਂ, ਦੇਖੋ ਜੀ ਸ਼ਾਰਟਕਟ ਵਿੱਚ ਕਹਿਣ ਦਾ ਹਟਿਆ। ਤਾਂ ਥੋੜ੍ਹੇ ਦਿਨ ਹੋ ਗਏ ਆ, ਬਾਰਾਂ ਤੇਰਾਂ ਦਿਨ, ਤੇ ਉੱਥੇ ਨਾ ਇੱਥੇ ਇੱਕ ਸਰਕਾਰੀ ਜਿੱਦਾਂ ਸਰਕਾਰੀ ਏਜੰਸੀ ਆ ਵੀ ਉਹ ਜਿੱਦਾਂ ਇਹਦਾ ਚੈਕਿੰਗ ਕਰਦੀ, ਜਿੱਦਾਂ ਫੂਡ ਸਪਲਾਈ ਵਾਲੇ ਕਹਿ ਸਕਦੇ, ਜਿੱਦਾਂ ਫੂਡ ਸਪਲਾਈ ਕਹਿੰਦੇ ਸ਼ਾਇਦ ਆਪਣੇ ਵੀ, ਜਿਹੜੇ ਇੱਦਾਂ ਖਾਣ ਵਾਲੀਆਂ ਚੀਜ਼ਾਂ ਦੀ ਚੈਕਿੰਗ ਕਰਦੇ ਆ। ਉਹਨਾਂ ਨੇ ਇੱਦਾਂ ਉਹ ਲਗਭਗ ਮਹੀਨੇ ਦੋ ਹੀ ਮਹੀਨੇ ਨਾ ਇੱਦਾਂ ਦੁੱਧ ਵਾਲੀਆਂ ਡੇਅਰੀਆਂ ਸਾਰੀਆਂ 'ਚ ਹੀ ਜਾਂਦੇ ਆ। ਇਹ ਨਹੀਂ ਵੀ ਸਾਡੇ ਕਹਿਣ ਤੇ ਜਾਣਾ, ਉਹਨਾਂ ਦਾ ਸਿਸਟਮ ਹੀ ਇੱਦਾਂ ਬਣਿਆ, ਮਹੀਨੇ ਦੋ ਹੀ ਮਹੀਨੇ। ਇਹ ਤਾਂ ਉਹ ਸਰਕਾਰੀ ਜਿਹੜਾ ਡਿਪਾਰਟਮੈਂਟ ਆ ਉਹ ਜਾਂਦੇ ਆ, ਬਾਕੀ ਅਸੀਂ ਜਿਹੜੇ ਸੈਂਪਲ ਭਰਨੇ ਆ ਲੈਬੋਰਟਰੀ ਵਾਲੇ ਜਿਹੜੇ ਦੁੱਧ ਖਰੀਦਦੇ ਆ ਉਹ ਵੀ ਬਹੁਤ ਭਰਦੇ, ਉਹ ਤਾਂ ਲਗਭਗ ਦੂਜੇ ਤੀਜੇ ਦਿਨ ਚੌਥੇ ਦਿਨ ਸੈਂਪਲ ਭਰਦੇ ਰਹਿੰਦੇ ਆ।
ਜੇ ਸ਼ੱਕ ਪੈ ਜਾਵੇ ਫਿਰ ਡੇਲੀ ਵੀ ਭਰਨ ਲੱਗ ਪੈਂਦੇ ਆ। ਤੇ ਉਹ ਉਹਨਾਂ ਨੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਕਿੰਨੇ ਕੁਆਂਟਲ, ਮਤਲਬ ਉਹਦਾ ਕਿੰਨੇ ਕੁਆਂਟਲ ਡੇਲੀ ਦਾ ਉਹ ਪਾਣੀ ਪਾਉਂਦਾ ਸੀ। ਤੇ ਭਾਈ ਉਹ ਡੈਰੀ ਨੂੰ ਵਾਲੇ ਨੂੰ ਕਿੰਨੇ ਲੱਖ ਯੂਰੋ ਜੁਰਮਾਨਾ ਹੋਇਆ ਤੇ ਉਹਨਾਂ ਨੇ ਡੈਰੀ ਬੰਦ ਕਰ ਦਿੱਤੀ ਆ। ਪਤਾ ਨਹੀਂ ਹੋਰ ਵੀ ਉਹਦੇ ਵਿੱਚ ਕਈ ਪ੍ਰੋਬਲਮਾਂ। ਫਿਰ ਜਦੋਂ ਤੁਹਾਨੂੰ ਪਤਾ ਇੱਕ ਵਾਰੀ ਕਿਸੇ ਬੰਦੇ ਦੇ ਵਿੱਚ ਜਾਂ ਕੋਈ ਵੀ ਕੰਮ ਆ, ਜਦੋਂ ਇੱਕ ਵਾਰੀ ਉਹ 'ਚ ਪ੍ਰੋਬਲਮ ਆ ਜਾਵੇ ਫਿਰ ਉਹ ਹੋਰ ਡੂੰਘਾਈ 'ਚ ਜਾ ਕੇ ਫੋਲਣ ਲੱਗ ਪੈਂਦੇ ਆ ਵੀ ਤੇਰੇ 'ਚ ਆਹ ਕਮੀ ਆ, ਤੇਰੇ ਵਿੱਚ। ਇਸ ਕਰਕੇ ਉਹਨਾਂ ਨੇ ਕੱਲਾ ਉਹਦਾ ਪਾਣੀ ਨਹੀਂ ਦੇਖਿਆ, ਹੋਰ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਸੀ ਸਾਰੀਆਂ ਇਕੱਠੀਆਂ ਕਰਕੇ ਭਾਈ ਉਹਦੀ ਡੈਰੀ ਕਰਤੀ ਬੰਦ। ਤੇ ਉਹ ਆ ਗਿਆ ਗੋਰਾ ਸੜਕ ਤੇ। ਇੱਕ ਬੰਦਾ ਆਪਣਾ ਕੰਮ ਕਰਦਾ ਸੀ, ਇੱਕ ਹੀ ਬੰਦਾ ਸੀ, ਨਹੀਂ ਦੋ ਦੋ ਬੰਦੇ ਆਪਣੇ ਪੰਜਾਬ ਚੋਂ ਕਰਦੇ ਸੀ ਕੰਮ, ਤੇ ਹੈਗੇ ਤਾਂ ਉਹ ਵੀ ਸ਼ਰਾਬੀ ਜਿਹੇ ਸੀ। ਤੁਹਾਨੂੰ ਮੈਂ ਸੱਚੀ ਗੱਲ ਪੁੱਛ- ਪੁੱਛੋਂ ਤਾਂ ਸ਼ਰਾਬ ਸ਼ਰੂਬ ਪੀ ਕੇ, ਚਲੋ ਸ਼ਰਾਬ ਵਾਲੇ ਮੈਂ ਇਹ ਵੀ ਦੱਸਾਂ ਵੀ ਬੰਦੇ ਮਾੜੇ ਨਹੀਂ ਗੇ ਹੁੰਦੇ, ਪਰ ਜਿਹੜਾ ਸ਼ਰਾਬ ਪੀ ਕੇ ਆਪਣੀ ਸੁੱਧ ਬੁੱਧ ਭੁੱਲ ਜਾਣੀ ਜਾਂ ਬੋਲਣ ਦਾ ਨਾ ਪਤਾ ਹੋਵੇ, ਬਦਤਮੀਜ਼ੀ ਕਰਨੀ, ਗੰਦ ਬੋਲਣਾ, ਬਕਵਾਸ ਕਰਨੀ, ਉਹ ਗ- ਬੰਦਾ ਮਾੜਾ ਹੁੰਦਾ। ਵੈਸੇ ਸ਼ਰਾਬ ਵਾਲੇ ਚੰਗੇ ਬੰਦੇ ਵੀ ਬਹੁਤ ਹੁੰਦੇ ਆ, ਵੀ ਸ਼ਰਾਬ ਪੀਂਦੇ ਪਰ ਦਿਲ ਦੇ ਬੰਦੇ ਚੰਗੇ ਹੁੰਦੇ। ਸੋ ਮੇਰੇ ਇਹ ਕਹਿਣ ਦਾ ਭਾਈ ਰੰਗੇ ਹੱਥੀਂ ਗੋਰਾ ਫੜ ਹੋ ਗਿਆ, ਦੁੱਧ ਦੇ ਵਿੱਚ ਪਾਣੀ ਪਾਉਂਦਾ, ਔਰ ਉਹਦੀ ਡੈਰੀ ਕਰ ਦਿੱਤੀ ਆ ਸੀਲ, ਹਮੇਸ਼ਾ ਲਈ ਪੱਕੀ ਬੰਦ ਹੋ ਗਈ, ਇਹ ਨਹੀਂ ਵੀ ਥੋੜੇ ਟਾਈਮ ਲਈ। ਤੇ ਹੁਣ ਉਹਦੇ ਕੋਲ ਜਿਹੜੀ ਜ਼ਮੀਨ ਜਾਇਦਾਦ ਆ ਜਿਹੜੀ ਥੋੜੀ ਬਹੁਤ, ਉਹ ਠੇਕੇ ਠੁਕੇ ਤੇ ਦਊਗਾ ਕਿਰਾਏ ਤੇ ਕਿਸੇ ਨੂੰ। ਤੇ ਉਹ ਆ ਗਿਆ ਸੜਕ ਤੇ, ਤੇ ਉਹ ਉਹ ਤੋਂ ਹੋਰਾਂ ਨੂੰ ਵੀ ਅਕਲ ਮਿਲ ਗਈ ਭਾਈ ਦੁੱਧ 'ਚ ਪਾਣੀ ਪਾਉਣ ਦਾ ਨਤੀਜਾ ਕਿਆ ਹੁੰਦਾ ਹੈ। ਤੋ ਇਸ ਕਰਕੇ ਭਾਈ ਇਕੱਲੇ ਆਪਣੇ ਨਹੀਂ, ਪੰਜਾਬ ਦੇ ਵਿੱਚ ਲੋਕੀ ਦੁੱਧ ਵਿੱਚ ਪਾਣੀ ਪਾਉਂਦੇ, ਗੋਰੇ ਵੀ ਘੱਟ ਨਹੀਂ ਕਰਦੇ। ਹੋਰ ਵੀ ਤੁਹਾਨੂੰ ਕਿਹੜੀ ਡੈਰੀ ਦੇ ਨਾਲ ਸੰਬੰਧਿਤ ਕਈ ਗੱਲਾਂ ਬਾਤਾਂ ਦੱਸੂਗਾ, ਰੇਟ ਕੀ ਆ ਡੈਰੀ ਆਉਣ ਵਾਲੇ ਦਿਨਾਂ। ਹੁਣ ਅੱਜ ਮੇਰੇ ਕੋਲ ਟਾਈਮ ਹੈ ਨਹੀਂਗਾ, ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਵੀ ਇੱਥੇ ਦੁੱਧ ਦਾ ਰੇਟ ਕੀ ਚੱਲਦਾ ਆ ਔਰ ਉਹ ਪੈਸੇ ਕਿੰਨੀ ਦੇਰ ਬਾਅਦ ਮਿਲਦੇ ਜਾਂ ਕੀ ਇਦਾਂ। ਜਿੰਨਾ ਕੁ ਮੈਨੂੰ ਪਤਾ ਆ ਭਾਈ ਆਪਾਂ ਉਨੀ ਕੁ ਗੱਲ ਕਰਦੇ ਹੁੰਦੇ, ਮੈਂ ਹਵਾ 'ਚ ਨਹੀਂ ਗੱਲ, ਜਿੰਨਾ ਕੁ ਜਿੱਦਾਂ ਕਿਸੇ ਗੋਰੇ ਨਾਲ ਗੱਲਬਾਤ ਕਰਕੇ ਜਿਹੜੇ ਕੰਮ ਕਰਦੇ ਆ, ਕਿਉਂਕਿ ਜ਼ਿਆਦਾਤਰ ਮੈਂ ਗੋਰਿਆਂ ਦੇ ਨਾਲ ਹੀ ਅਹ, ਚੰਗੀ ਗੱਲਬਾਤ ਕਰਕੇ ਪੁੱਛਦਾ ਹੁੰਦਾ ਜਿੰਨੀ ਕੁ ਮੈਨੂੰ ਭਾਸ਼ਾ ਆਉਂਦੀ ਆ। ਬਾਕੀ ਹੋਰ ਇਹ ਜਿੱਥੇ ਜਿੱਥੇ ਅਸੀਂ ਜਾਂਦੇ ਆ, ਇਹ ਆਪਣੇ ਬੰਦਿਆਂ ਦੀਆਂ ਤਿੰਨ ਡੇਅਰੀਆਂ ਦਾ ਤਾਂ ਮੈਨੂੰ ਪਤਾ, ਜਿਹੜੇ ਆਪਣੇ ਪੰਜਾਬ ਤੋਂ ਬੰਦੇ ਪੁਰਾਣੇ ਕਿਤੇ ਆਏ ਉੱਨੀ ਸੌ ਅੱਸੀ, ਬਿਆਸੀ, ਪਚਾਸੀ ਦੇ, ਪਤਾ ਨਹੀਂ ਕਦੋਂ ਦੇ ਆਏ ਆ, ਉਹਨਾਂ ਨੇ ਆਪਣੀਆਂ ਤਿੰਨ ਡੇਅਰੀਆਂ ਜਿਨ੍ਹਾਂ ਵਿੱਚ ਅਸੀਂ ਜਾਈਦਾ ਆ। ਰੋਜ਼ ਨਹੀਂ ਮੈਂ ਜਾਂਦਾ, ਕਦੀ ਕਦੀ ਜਾਣ ਨੂੰ ਮਿਲਦਾ ਉੱਥੇ, ਵੈਸੇ ਨਾਲ ਦੇ ਡਰਾਈਵਰ ਜਾਂਦੇ, ਉਹ ਦੋ- ਆਪਣੀਆਂ ਡੇਅਰੀਆਂ ਖਰੀਦ ਕੇ, ਜ਼ਮੀਨ ਖਰੀਦ ਕੇ ਤੇ ਆਪਣਾ ਖੇਤੀ ਦਾ ਕੰਮ ਕਰਦੇ। ਹੋਰ ਛੋਟੇ ਮੋਟੇ ਦਾ ਜਿੱਦਾਂ ਸਬਜ਼ੀਆਂ ਸੁਬਜ਼ੀਆਂ ਦਾ ਬਹੁਤ ਦੁਨੀਆ ਲਾਈ ਫਿਰਦੀ, ਡੇਅਰੀਆਂ ਦੀ ਗੱਲ ਕਰਦਾ। ਅੱਜ ਲਈ ਭਾਈ ਇੰਨੀਆਂ ਹੀ, ਸਾਰਿਆਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਗੱਲਾਂ ਚੰਗੀਆਂ ਸੱਚੀਆਂ ਲੱਗਦੀਆਂ ਆ ਤੇ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਆ ਭਾਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੇ ਨਹੀਂ ਚੰਗਾ ਲੱਗਦਾ ਬਲੌਕ ਕਰ ਦਿਓ, ਜਿੱਦਾਂ ਤੁਹਾਡਾ ਫੈਸਲਾ ਆਪਾਂ ਨੂੰ ਮਨਜ਼ੂਰ ਆ। ਸਾਰਿਆਂ ਭੈਣਾਂ ਭਰਾਵਾਂ ਦਾ ਵਾਹਿਗੁਰੂ ਪਰਮਾਤਮਾ ਰੱਬ ਭਲਾ ਕਰੇ, ਸਭ ਨੂੰ ਤੰਦਰੁਸਤੀ ਬਖਸ਼ੇ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।